ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ। ਅੱਜ ਦੀ ਇਸ ਵੀਡੀਓ ਰਾਹੀਂ ਅਸੀਂ ਗੱਲ ਕਰਾਂਗੇ ਕਿ ਜਿਉਂਦੇ ਜੀ ਇਨਸਾਨ ਨੂੰ ਕੋਈ ਨਹੀਂ ਮਾਰ ਸਕਦਾ, ਸਿਰਫ ਮਾਰਦਾ ਏ ਤੇ ਹੰਕਾਰ ਮਾਰਦਾ ਏ ਕਿ ਮੈਂ ਜਿੱਤ ਗਿਆ, ਮੈਂ ਜੋ ਚਾਹੁੰਦਾ ਸੀ ਉਹ ਮੈਂ ਅਚੀਵ ਕਰ ਲਿਆ। ਸੋ ਜੋ ਹੰਕਾਰ ਹੈ ਉਹ ਬੰਦੇ ਦੇ ਵਿੱਚ ਇਨਸਾਨੀਅਤ ਖਤਮ ਕਰ ਦਿੰਦਾ ਹੈ। ਐਗਜ਼ਾਮਪਲ ਲੈਂਦੇ ਆ ਕਿ ਰਾਜਨੀਤੀ ਦੇ ਵਿੱਚ 10 ਦੇ ਵਿੱਚੋਂ 7% ਤੁਹਾਨੂੰ ਇਸ ਤਰ੍ਹਾਂ ਦੇ ਲੋਕ MLA, MP, sarpanch ਉਹ ਇਸ ਤਰ੍ਹਾਂ ਦੇ ਮਿਲਣਗੇ ਜਿਨ੍ਹਾਂ ਦੇ ਮਤਲਬ ਪਿੱਛੇ ਪੀੜ੍ਹੀ ਦਰ ਪੀੜ੍ਹੀ ਜੋ ਰਾਜਨੀਤੀ ਉਹਨਾਂ ਨੂੰ ਖੇਡਣੀ ਆ ਗਈ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਹੈ, ਕਿਸ ਤਰੀਕੇ ਦੇ ਨਾਲ ਜੋ ਵੋਟਾਂ ਉਹ ਜਿੱਤੀਆਂ ਜਾਂਦੀਆਂ ਨੇ। ਸੋ ਸਿਰਫ 3% ਇਸ ਤਰ੍ਹਾਂ ਦੇ ਲੋਕ ਹੁੰਦੇ ਨੇ ਜਿਨ੍ਹਾਂ ਦੇ ਅੰਦਰ ਜਜ਼ਬਾ ਉੱਠਦਾ ਹੈ ਕਿ ਨਹੀਂ, ਰਾਜਨੀਤੀ ਵਿੱਚ ਅਸੀਂ ਆ ਕੇ ਆਪਣੇ ਸਮਾਜ ਦੀ, ਆਪਣੇ ਲੋਕਾਂ ਦਾ ਕੋਈ ਚੰਗਾ ਕੰਮ ਆ ਉਹ ਕਰ ਸਕਦੇ ਆ। ਵੱਖਰੀ ਗੱਲ ਹੈ ਕਿ ਉਹ 3% ਜਿੱਤਦੇ ਆ ਜਾਂ ਨਹੀਂ ਜਿੱਤਦੇ। ਸੋ ਜੋ ਬੰਦਾ ਵੋਟਾਂ ਲੈ ਕੇ ਜਿੱਤ ਜਾਂਦਾ ਹੈ ਤਾਂ ਉਸ ਬੰਦੇ ਨੂੰ ਸਰਕਾਰ ਖੁਦ ਤਨਖਾਹ ਦਿੰਦੀ ਹੈ ਕਿ ਉਹ ਆਪਣਾ ਜੋ ਪਰਿਵਾਰ ਆ ਉਹ ਪਾਲ ਸਕੇ। ਪਰ ਅਸੀਂ ਦੇਖਦੇ ਹਾਂ ਕਿ ਜਦੋਂ ਭਾਰੀ ਵੋਟਾਂ ਦੇ ਨਾਲ ਕੋਈ ਜਿੱਤ ਜਾਂਦਾ ਹੈ ਤਾਂ ਉਹ ਅਗਲੇ ਦਿਨ ਪਬਲਿਕ ਨੂੰ, ਆਪਣੇ ਪਿੰਡ ਵਾਲਿਆਂ ਨੂੰ, ਸਮਾਜ ਨੂੰ ਪਾਰਟੀ ਦੇ ਦਿੰਦਾ ਹੈ, ਲੱਡੂ ਵੰਡ ਦਿੰਦਾ, ਡੀਜਿਆਂ ਤੇ ਲੋਕ ਨੱਚ ਜਾਂਦੇ ਕਿ ਫਲਾਣਾ ਇਹ ਜਿੱਤ ਗਿਆ, ਅਸੀਂ ਵੋਟ ਪਾਈ ਤਾਂ ਇਹ ਜਿੱਤ ਗਿਆ। ਪਰ ਹਰ ਜੋ ਵੀ ਸਰਕਾਰੀ ਬੰਦਾ ਉਹਦੀਆਂ ਅਲੱਗ-ਅਲੱਗ ਜ਼ਿੰਮੇਦਾਰੀਆਂ ਹੈ ਕਿ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ, ਆਪਣੇ ਨੌਜਵਾਨਾਂ ਨੂੰ ਐਜੂਕੇਸ਼ਨ ਵੱਲ ਜੋੜਨਾ, ਆਪਣੇ ਨੌਜਵਾਨਾਂ ਨੂੰ ਜੋ ਬੇਰੁਜ਼ਗਾਰੀ ਤੋਂ ਕੱਢ ਕੇ ਨੌਕਰੀਆਂ ਪੇਸ਼ੇ ਵੱਲ ਲਗਾਉਣਾ, ਚੰਗੇ ਕੰਮਾਂ ਵੱਲ ਚੰਗੀ ਸੋਚ ਨੂੰ ਲੈ ਕੇ ਆਉਣਾ। ਜੇ ਸਰਕਾਰ ਚਾਹੇ ਤਾਂ ਕੁਝ ਹੀ ਮਹੀਨਿਆਂ ਦੇ ਵਿੱਚ ਜੋ ਦੇਸ਼ ਦੀ, ਸਮਾਜ ਦੀ ਨੁਹਾਰ ਆ ਉਹ ਬਦਲ ਸਕਦੀ, ਪਰ ਨਹੀਂ, ਕਿਉਂਕਿ ਰਾਜਨੀਤੀ ਵਿੱਚ ਇਸ ਤਰ੍ਹਾਂ ਦੇ ਬੰਦੇ ਜੋ ਜਿੱਤ ਕੇ ਆਪਣੇ ਆਪ ਨੂੰ ਇੱਕ ਫੁਕਰਪੁਣੇ ਦੇ ਵਿੱਚ, ਟੌਰ ਦਿਖਾਉਣ ਦੇ ਵਿੱਚ ਹੀ ਸਾਰਾ ਸਾਲ ਉਹ ਕੱਢ ਦਿੰਦੇ ਨੇ ਕਿ ਅਸੀਂ ਸਰਪੰਚ ਹਾਂ, ਅਸੀਂ MLA ਹਾਂ, ਅਸੀਂ MP ਹਾਂ। ਮੈਂ ਕਿਸੇ ਵੀ ਸਰਕਾਰੀ ਬੰਦੇ ਨੂੰ ਗਲਤ ਨਹੀਂ ਕਹਿ ਰਹੀ, ਪਰ ਉਹ ਲੋਕ ਜੋ ਰਾਜਨੀਤੀ ਦੇ ਵਿੱਚ ਆ ਕੇ ਲੋਕਾਂ ਦਾ ਭਲਾ ਜਾਂ ਪਬਲਿਕ ਨੂੰ ਪ੍ਰੋਟੈਕਟ ਨਹੀਂ ਕਰਦੇ, ਸਿਰਫ ਆਪਣੇ ਬੱਚੇ ਵੈਲ ਸੈਟਲ ਕਰਨ ਵਿੱਚ ਲੱਗੇ ਰਹਿੰਦੇ ਆ, ਤਾਂ ਅਜਿਹੇ ਬੰਦਿਆਂ ਦੇ ਵਿੱਚ ਜੋ ਇਨਸਾਨੀਅਤ ਉਹ ਖਤਮ ਹੋ ਜਾਂਦੀ ਹੈ। ਕਿਉਂਕਿ ਅਸੀਂ ਦੇਖਦੇ ਹਾਂ ਕਿ ਆਮ ਜੋ ਸਰਕਾਰੀ ਕੋਈ ਅਫਸਰ ਲੱਗ ਗਿਆ ਤਾਂ ਰੀਅਲ ਲਾਈਫ ਗਰਾਊਂਡ ਲੈਵਲ ਤੇ ਦੇਖੋ ਤਾਂ ਕੋਈ ਗਰੀਬ ਪਰਿਵਾਰ ਦਾ ਕੋਈ ਕੇਸ ਆ ਗਿਆ ਤਾਂ ਉੱਥੇ ਉਹ ਬੰਦਾ ਜਿੱਤੇਗਾ ਜਿਹਦੇ ਕੋਲ ਪੈਸਾ ਹੈ। ਗਰੀਬ ਬੰਦਾ ਭਾਵੇਂ ਸੱਚਾ ਵੀ ਕਿਉਂ ਨਾ ਹੋਵੇ, ਉਹ ਬਿਲਕੁਲ ਹਾਰ ਜਾਵੇਗਾ। ਇਸੇ ਤਰ੍ਹਾਂ ਡਾਕਟਰ ਦੀ ਲਾਈਨ ਦੇ ਵਿੱਚ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਡਾਕਟਰ ਨੇ ਜਿਨ੍ਹਾਂ ਨੇ ਆਪਣੇ ਪੇਸ਼ੇ ਨੂੰ ਇੱਕ ਬਿਜ਼ਨਸ ਸਮਝਿਆ ਹੋਇਆ ਹੈ। ਜੇ ਜਿਹੜਾ ਬੰਦਾ ਵੱਧ ਤੋਂ ਵੱਧ ਪੈਸੇ ਦੇਵੇਗਾ ਤਾਂ ਉਹਦਾ ਜੋ ਟਰੀਟਮੈਂਟ ਬਹੁਤ ਫਸਟ ਕਲਾਸ ਕਰਨਗੇ, ਤੇ ਜੋ ਬੰਦਾ ਲੱਗੇਗਾ ਗਰੀਬ ਆ ਤਾਂ ਉਸ ਨੂੰ ਟਾਲ ਮਟੋਲਾ ਕਰ ਦੇਣਗੇ, ਤੇ ਜਿਹਦੇ ਨਾਲ ਬਹੁਤ ਸਾਰੇ ਲੋਕਾਂ ਦੀਆਂ ਜੋ ਜਾਨਾਂ ਉਹ ਜਾ ਰਹੀਆਂ ਨੇ ਔਰ ਲੋਕ ਦਵਾਈਆਂ, ਮੈਡੀਸਨ ਉਹ ਖਰੀਦ ਹੀ ਨਹੀਂ ਸਕਦੇ। ਸੋ ਇਸ ਤਰ੍ਹਾਂ ਦੀ